ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਆ ਵੀਡੀਓ 'ਚ ਕੀ ਕਹਿ ਰਹੇ ਨੇਗੇ, ਪਹਿਲਾਂ ਪ੍ਰੈਸ ਦੇ ਜ਼ਰੀਏ।
ਜਿਸ ਨੇ ਪੰਜਾਬ ਦੇ ਵਿੱਚ ਨਸ਼ੇ ਫੈਲਾਏ ਹੈ, ਚਾਹੇ ਉਹ ਬਿਕਰਮ ਮਜੀਠੀਆ, ਚਾਹੇ ਕੋਈ ਹੈ, ਸਰਕਾਰ ਔਰ ਕਾਨੂੰਨ ਨੇ ਆਪਣਾ ਕੰਮ ਕਰਨਾ ਹੈ।
ਦੇਖੋ, ਪੀਲੇ ਰੰਗ ਦੀ ਪੱਗ ਬੰਨ੍ਹੀ ਆ ਔਰ ਪੀਲੇ ਰੰਗ ਦੀ ਜਿਹੜੀ ਆ ਉਹਨਾਂ ਨੇ ਜੈਕਟ ਪਾਈ ਆ ਔਰ ਪੰਜਾਬ ਦੀ ਵਿਧਾਨ ਸਭਾ 'ਚ ਕੀ ਬੋਲ ਰਿਹਾ ਕਿ ਚਿੱਟਾ ਆਈ ਜਾਵੇ, ਬਿਕਰਮ ਮਜੀਠੀਆ ਬਕਾਈ ਜਾਵੇ।
ਨਸ਼ਾ ਆਈ ਜਾਵੇ ਤੇ ਮਜੀਠੀਏ ਦੇ ਨਾਮ ਤੇ ਵਿਕੀ ਜਾਵੇ, ਇਹ ਹੁਣ ਨਹੀਂ ਹੋਣਾ, ਇਹ ਨਹੀਂ ਹੋਏਗਾ ਪੰਜਾਬ ਦੇ ਵਿੱਚ।
ਮੈਂ ਰਾਹੁਲ ਗਾਂਧੀ ਜੀ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਸਿਰਫ ਔਰ ਸਿਰਫ ਦੋਹਰੇ ਕਰੈਕਟਰ ਦੇ ਬੰਦੇ ਭਰਤੀ ਕਰਦੇ ਹੋ? ਸਿਰਫ ਔਰ ਸਿਰਫ ਤੁਸੀਂ ਸੱਤਾ ਦੇ ਲਾਲਚੀ ਬੰਦੇ ਭਰਤੀ ਕਰਦੇ ਹੋ? ਕੀ ਤੁਸੀਂ ਸਿਰਫ ਔਰ ਸਿਰਫ ਉਹਨਾਂ ਲੋਕਾਂ ਨੂੰ ਭਰਤੀ ਕਰਦੇ ਹੋ ਜਿਨ੍ਹਾਂ ਕੋਲੇ ਝੂਠ ਬੋਲਣ ਦੀਆਂ PhD ਕੀਤੀ ਹੋਈ ਆ? ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ, ਜੋ ਸੰਵਿਧਾਨ ਦੇ ਤਹਿਤ ਸਭ ਤੋਂ ਪਹਿਲਾਂ ਉਹਨਾਂ ਨੇ ਐਮਐਲਏ ਦੀ ਸਹੁੰ ਚੁੱਕੀ, ਐਮਐਲਏ ਦੀ ਸਹੁੰ 'ਚ ਕਿਹਾ ਕਿ ਮੈਂ ਕਦੇ ਵੀ ਝੂਠ ਨਹੀਂ ਬੋਲੂੰਗਾ, ਕਦੇ ਵੀ ਪੰਜਾਬ ਨੂੰ ਗੁੰਮਰਾਹ ਨਹੀਂ ਕਰੂੰਗਾ, ਕਦੇ ਵੀ ਮੈਂ ਪੰਜਾਬ ਦੇ ਲੋਕਾਂ ਨਾਲ ਧੋਖਾ ਨਹੀਂ ਕਰੂੰਗਾ। ਇਹ ਜਦੋਂ ਸਹੁੰ ਚੁਕਾਈ ਜਾਂਦੀ ਆ, ਇਹ ਸ਼ਬਦ ਜਿਹੜੇ ਨੇਗੇ ਉਹਦੇ ਚ ਆਉਂਦੇ ਨੇਗੇ।
ਜਿਸ ਨੇ ਪੰਜਾਬ ਦੇ ਵਿੱਚ ਨਸ਼ੇ ਫੈਲਾਏ ਹੈ, ਚਾਹੇ ਉਹ ਬਿਕਰਮ ਮਜੀਠੀਆ, ਚਾਹੇ ਕੋਈ ਹੈ, ਸਰਕਾਰ ਔਰ ਕਾਨੂੰਨ ਨੇ ਆਪਣਾ ਕੰਮ ਕਰਨਾ ਹੈ।
ਨਸ਼ਾ ਆਈ ਜਾਵੇ ਤੇ ਮਜੀਠੀਏ ਦੇ ਨਾਮ ਤੇ ਵਿਕੀ ਜਾਵੇ, ਇਹ ਹੁਣ ਨਹੀਂ ਹੋਣਾ, ਇਹ ਨਹੀਂ ਹੋਏਗਾ ਪੰਜਾਬ ਦੇ ਵਿੱਚ।